ਨਗਰ ਕੌਂਸਲ ਸਰਹੰਦ ਦੇ ਅਧੀਨ ਆਉਂਦੇ ਬ੍ਰਾਹਮਣ ਮਾਜਰਾ ਵਾਸੀਆਂ ਵੱਲੋਂ ਖੁਸ਼ੀ ਦੇ ਵਿੱਚ ਵਿਧਾਇਕ ਲਖਬੀਰ ਸਿੰਘ ਰਾਏ ਦਾ ਧੰਨਵਾਦ ਕੀਤਾ, ਭੰਗੜੇ ਪਾਏ ਅਤੇ ਲੱਡੂ ਵੰਡੇ ਗਏ। ਇਸ ਮੌਕੇ ਕਲੋਨੀ ਪ੍ਰਧਾਨ ਨਿਰੰਜਨ ਦਾਸ, ਸ਼ਾਂਤੀ ਦੇਵੀ, ਵੀਰੋ ਦੇਵੀ, ਸ਼ਕੁੰਤਲਾ ਦੇਵੀ ਅਤੇ ਹੋਰ ਨੌਜਵਾਨਾਂ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਵਿਧਾਇਕ ਲਖਬੀਰ ਸਿੰਘ ਰਾਏ ਉਹਨਾਂ ਦੇ ਲਈ ਮਸੀਹਾ ਬਣ ਕੇ ਆਏ ਹਨ, ਜਿਨ੍ਹਾਂ ਨੇ ਉਹਨਾਂ ਦੇ ਘਰਾਂ ਨੂੰ ਬਚਾਉਣ ਲਈ ਹਰ ਸੰਭਵ ਉਪਰਾਲਾ ਕੀਤਾ।
ਮੇਰਾ ਨਾਮ ਨਿਰੰਜਨ ਹੈ ਜੀ, ਇਸ ਬਸਤੀ ਦਾ ਪ੍ਰਧਾਨ ਹਾਂ ਮੈਂ। ਸਾਡੀ ਤਿੰਨ ਕਨਾਲ ਅਠਾਰਾਂ ਮਰਲੇ ਜਗ੍ਹਾ ਦੀ ਸਾਡੇ ਮਕਾਨ ਬਣੇ ਸੀ, ਇਹ ਕੱਲ ਖੋਏ ਜਾਣੇ ਸੀ। ਇਹ ਲਖਵੀਰ ਰਾਏ ਨੇ, ਆਮ ਆਦਮੀ ਦੇ ਪਾ- ਆਮ ਆਦਮੀ ਦੇ ਵਿਧਾਇਕ ਲਖਬੀਰ ਰਾਏ ਐਮਐਲਏ, ਜਿਨ੍ਹਾਂ ਨੇ ਸਾਨੂੰ ਕੱਲ ਬਚਾਇਆ ਹੈ ਤੇ ਇਹ ਜਗ੍ਹਾ ਸਾਡੀ ਬਚਾਈ ਹੈ। ਇਹ ਗਰੀਬਾਂ ਦਾ ਬਹੁਤ ਨਾਰਾ ਲਾ ਕੇ ਉਹਨਾਂ ਨੇ ਬਹੁਤ ਹਿੰਮਤ ਨਾਲ ਇਹ ਜਗ੍ਹਾ ਬਚਾਈ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਮਾਣ ਸਨਮਾਨ ਕਰਾਂਗੇ ਤੇ ਉਹਨਾਂ ਦਾ ਸਾਥ ਦੇਵਾਂਗੇ। ਆਮ ਆਦਮੀ ਪਾਰਟੀ ਨੂੰ ਅਸੀਂ ਬਹੁਤ ਧੰਨਵਾਦ ਕਰਨੇ ਹੈ ਤੇ ਗਰੀਬਾਂ ਦਾ ਇਹ ਜਗ੍ਹਾ ਬਚਾਈ, ਨਹੀਂ ਅਸੀਂ ਘਰ ਤੋਂ ਬੇਘਰ ਹੋ ਗਏ ਸੀ ਜੇ ਨਾ ਲਖਵੀਰ ਰਾਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨੀਸ਼ ਦੇਵੀ ਹੈ। ਜਿਹੜੀ ਸਾਡੀ ਜਗ੍ਹਾ ਖੋਈ ਜਾਣੀ ਸੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਲਖਵੀਰ ਸਿੰਘ ਰਾਏ ਜੀ ਨੇ ਜ- ਬਚਾ ਬਚਾਈ ਹੈ ਤੇ ਅੱਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਹਾਂ।
ਸਾਡੇ ਗਰੀਬਾਂ ਨਾਲ ਜਿਹੜੇ ਖੜੇ ਨੇ, ਨਾ ਅੱਜ ਤੱਕ ਇਹੋ ਜਿਹੇ ਐਮਐਲਏ ਰਾਏ ਸਾਹਿਬ ਕਦੇ ਜ਼ਿੰਦਗੀ ਚ ਆਏ ਨੇ, ਨਾ ਆਏ ਆਣਗੇ। ਗਰੀਬਾਂ ਦੀ ਇਮਦਾਦ ਇਹੀ ਐਮਐਲਏ ਸਾਹਿਬ ਜੀ ਨੇ ਕੀਤੀ ਆ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ, ਦਿਲੋਂ ਗੁਜ਼ਾਰਾ ਅਸੀਂ ਬਹੁਤ ਜ਼ਿਆਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।